ਦੋਸਤੋ, ਜਿਨ੍ਹਾਂ ਦੇ ਘਰ ਵਿੱਚ ਕਾਟੋ ਆਉਂਦੀ ਹੈ ਅਤੇ ਕੁਝ ਵੀ ਜ਼ਮੀਨ ਉੱਪਰੋਂ ਉਹ ਚੱਕ ਕੇ ਖਾ ਜਾਂਦੀ ਹੈ, ਤਾਂ ਕੀ ਇਹ ਚੰਗੇ ਸੰਕੇਤ ਹੁੰਦੇ ਹਨ? ਕੀ ਇਸ ਨਾਲ ਕੁਦਰਤ ਤੁਹਾਡੇ ਘਰ ਪਰਿਵਾਰ ਉੱਪਰ ਜ਼ਿਆਦਾ ਮਿਹਰਬਾਨ ਹੋ ਜਾਂਦੀ ਹੈ? ਇਸੇ ਤਰ੍ਹਾਂ ਹੀ ਦੋਸਤੋ, ਅਜਿਹੇ 7 ਤਰ੍ਹਾਂ ਦੇ ਸੰਕੇਤ ਤੁਹਾਨੂੰ ਦੱਸਾਂਗੇ ਜੋ ਤੁਹਾਨੂੰ ਆਉਣ ਵਾਲੇ ਸਮੇਂ ਵਿੱਚ ਮਾਲਾਮਾਲ ਕਰ ਦੇਣਗੇ ਅਤੇ ਕੁਝ ਸਧਾਰਨ ਉਪਾਅ ਵੀ ਜੋ ਤੁਹਾਡੇ ਘਰ ਵਿੱਚ ਹੋਰ ਜ਼ਿਆਦਾ ਪੰਛੀਆਂ ਅਤੇ ਜੀਵਾਂ ਨੂੰ ਆਉਣ ਤੇ ਵੀ ਮਜਬੂਰ ਕਰ ਦੇਣਗੇ। ਦੋਸਤੋ, ਇਹ ਕਾਟੋ ਕੁਦਰਤ ਦੁਆਰਾ ਬਣਾਇਆ ਬਹੁਤ ਪਿਆਰਾ ਜੀਵ ਹੁੰਦਾ ਹੈ ਜੋ ਸਾਨੂੰ ਆਮ ਹੀ ਆਪਣੇ ਘਰ ਦੇ ਵਿਹੜੇ ਵਿੱਚ ਜਾਂ ਫਿਰ ਦਰੱਖਤਾਂ ਉੱਪਰ ਦੇਖਣ ਨੂੰ ਮਿਲ ਜਾਂਦਾ ਹੈ। ਪਰ ਦੋਸਤੋ, ਕਾਟੋ ਨੂੰ ਤੁਹਾਨੂੰ ਕਦੇ ਵੀ ਆਮ ਜੀਵ ਸਮਝ ਕੇ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਕਾਟੋ ਨੂੰ ਭਗਵਾਨ ਸ਼੍ਰੀ ਰਾਮ ਨਾਲ ਪੁਰਾਤਨ ਗ੍ਰੰਥਾਂ ਵਿੱਚ ਜੋੜਿਆ ਜਾਂਦਾ ਹੈ। ਭਗਵਾਨ ਰਾਮ ਜੀ ਦਾ ਆਸ਼ੀਰਵਾਦ ਇਸ ਜੀਵ ਨਾਲ ਹਮੇਸ਼ਾ ਹੀ ਰਹਿੰਦਾ ਹੈ ਕਿ ਦੋਸਤੋ, ਜਦੋਂ ਸ਼੍ਰੀ ਰਾਮ ਜੀ 14 ਸਾਲਾਂ ਦਾ ਵਨਵਾਸ ਕੱਟਣ ਦੇ ਲਈ ਜੰਗਲਾਂ ਵਿੱਚ ਗਏ ਸਨ ਤਾਂ ਇਹ ਜੀਵ ਨੇ ਉਹਨਾਂ ਨੂੰ ਖਾਣ ਦੇ ਲਈ ਬੇਰ ਦਿੱਤੇ ਸਨ। ਉਸ ਤੋਂ ਬਾਅਦ ਦੋਸਤੋ, ਸ਼੍ਰੀ ਰਾਮ ਜੀ ਨੇ ਕਾਟੋ ਜੀਵ ਨੂੰ ਕਾਫੀ ਸਾਰੇ ਆਸ਼ੀਰਵਾਦ ਵੀ ਦਿੱਤੇ ਸਨ। ਦੋਸਤੋ, ਜਿਨ੍ਹਾਂ ਘਰਾਂ ਵਿੱਚ ਕਾਟੋ ਜੀਵ ਦਾ ਆਉਣਾ ਜਾਣਾ ਰਹਿੰਦਾ ਹੈ, ਜੋ ਕੁਝ ਸੰਕੇਤਾਂ ਨਾਲ ਜਾਣ ਸਕਦੇ ਹਨ ਕਿ ਕਦੋਂ ਸਾਡਾ ਚੰਗਾ ਸਮਾਂ ਆਵੇਗਾ ਅਤੇ ਕਿਹੜਾ ਸਮਾਂ ਸਾਡੇ ਪਰਿਵਾਰ ਲਈ ਬੁਰਾ ਹੋ ਜਾਵੇਗਾ। ਦੋਸਤੋ, ਇੱਕ ਪੁਰਾਣੀ ਕਹਾਵਤ ਹੈ ਕਿ ਜੇਕਰ ਘਰ ਵਿੱਚ ਪੈਸੇ ਦੀ ਤੰਗੀ ਹੈ ਤਾਂ ਕਾਟੋ ਦੀ ਪੂਛ ਨੂੰ ਹੱਥ ਲਾ ਲਵੋ ਤਾਂ ਪੈਸੇ ਦੀ ਬਾਰਿਸ਼ ਘਰ ਵਿੱਚ ਹੋਣ ਲੱਗ ਜਾਂਦੀ ਹੈ। ਦੋਸਤੋ, ਇਹ ਕਹਾਵਤ ਕਿੰਨੀ ਕੁ ਸੱਚ ਹੈ ਅਤੇ ਕਿੰਨੀ ਕੁ ਝੂਠ ਹੈ, ਇਹ ਤਾਂ ਸਾਨੂੰ ਨਹੀਂ ਪਤਾ, ਪਰ ਵਾਸਤੂ ਸ਼ਾਸਤਰ ਵਿੱਚ ਕਾਟੋ ਜੀਵ ਨਾਲ ਕਾਫੀ ਸਾਰੇ ਉਪਾਅ ਦੱਸੇ ਜਾਂਦੇ ਹਨ ਜਿਨ੍ਹਾਂ ਨਾਲ ਘਰਾਂ ਵਿੱਚ ਪੈਸੇ ਦਾ ਆਗਮਨ ਵੱਧ ਜਾਂਦਾ ਹੈ ਅਤੇ ਸਾਰਾ ਪਰਿਵਾਰ ਕਰਜ਼ੇ ਤੋਂ ਮੁਕਤ ਹੋ ਜਾਂਦਾ ਹੈ। ਦੋਸਤੋ, ਜੇਕਰ ਤੁਹਾਡੇ ਘਰ ਵਿੱਚ ਇੱਕ ਵੀ ਕਾਟੋ ਤੁਹਾਨੂੰ ਦਿਖਾਈ ਦਿੰਦੀ ਹੈ ਤਾਂ ਉਸੇ ਵੇਲੇ ਉਸ ਜਗ੍ਹਾ ਤੇ ਬਾਜਰੇ ਦਾ ਬੀਜ ਜਾਂ ਫਿਰ ਦੇਸੀ ਘਿਓ ਨਾਲ ਚੋਪੜੀ ਹੋਈ ਰੋਟੀ ਦੀ ਬੁਰਕੀ ਜ਼ਰੂਰ ਸੁੱਟ ਦਿਓ। ਇਸ ਨਾਲ ਘਰ ਦਾ ਚੰਗਾ ਸਮਾਂ ਸ਼ੁਰੂ ਹੋ ਜਾਵੇਗਾ। ਦੋਸਤੋ, ਇਹ ਕਾਟੋ ਜਦੋਂ ਵੀ ਇੱਕ ਵਾਰ ਜਿਸ ਘਰ ਵਿੱਚ ਵੀ ਕੁਝ ਖਾ ਲੈਂਦੀ ਹੈ ਤਾਂ ਉਸ ਘਰ ਵਿੱਚ ਬੱਚੇ ਜ਼ਰੂਰ ਦਿੰਦੀ ਹੈ ਅਤੇ ਨਾਲ ਹੀ ਦੋਸਤੋ, ਕਾਫੀ ਸਾਰੀਆਂ ਕਾਟੋਆਂ ਨੂੰ ਇਹ ਤੁਹਾਡੇ ਘਰ ਵਿੱਚ ਸੱਦਾ ਵੀ ਦੇਵੇਗੀ। ਦੋਸਤੋ, ਇਹ ਬਹੁਤ ਭੋਲਾ ਜੀਵ ਹੁੰਦਾ ਹੈ, ਤੁਹਾਡੇ ਘਰ ਦੀ ਬੁਰਾਈ ਇੱਕ ਬੁਰਕੀ ਖਾ ਕੇ ਇਹ ਦੂਰ ਕਰ ਦੇਵੇਗਾ। ਜੋ ਮਨੁੱਖ ਕੁਦਰਤ ਦੇ ਜੀਵਾਂ ਦਾ ਸਤਿਕਾਰ ਕਰਦਾ ਹੈ, ਉਹਨਾਂ ਦਾ ਢਿੱਡ ਭਰਦਾ ਹੈ, ਪਰਮਾਤਮਾ ਉਹਨਾਂ ਦੀ ਜ਼ਿੰਮੇਵਾਰੀ ਖੁਦ ਲੈਂਦਾ ਹੈ। ਦੋਸਤੋ, ਯਾਦ ਰੱਖੋ, ਕੁਦਰਤ ਦਾ ਕੋਈ ਵੀ ਜੀਵ ਹੋਵੇ, ਜੇਕਰ ਉਹ ਤੁਹਾਡੇ ਘਰ ਵਿੱਚ ਇੱਕ ਵਾਰੀ ਵੀ ਗੇੜਾ ਮਾਰਦਾ ਹੈ ਤਾਂ ਇਹ ਪਰਮਾਤਮਾ ਦੁਆਰਾ ਭੇਜਿਆ ਗਿਆ ਇੱਕ ਸੰਦੇਸ਼ ਹੁੰਦਾ ਹੈ। ਜੇਕਰ ਉਹ ਜੀਵ ਤੁਹਾਡੇ ਘਰੋਂ ਭੁੱਖਾ ਚਲਿਆ ਜਾਂਦਾ ਹੈ ਤਾਂ ਦੋਸਤੋ, ਹੌਲੀ-ਹੌਲੀ ਤੁਹਾਡੇ ਘਰੋਂ ਅਨਾਜ ਦਾ ਭੰਡਾਰ ਖਤਮ ਹੁੰਦਾ ਰਹੇਗਾ ਅਤੇ ਹੌਲੀ-ਹੌਲੀ ਪਰਮਾਤਮਾ ਤੁਹਾਨੂੰ ਵੀ ਇੱਕ ਭਿਖਾਰੀ ਦੀ ਤਰ੍ਹਾਂ ਮੰਗਣ ਲਾ ਦੇਵੇਗਾ ਜੀ। ਇਸ ਲਈ ਜਦੋਂ ਵੀ ਤੁਹਾਡੇ ਘਰ ਕੋਈ ਕਾਟੋ ਪੈਰ ਪਾਉਂਦੀ ਹੈ ਤਾਂ ਜ਼ਰੂਰ ਉਸ ਲਈ ਬਾਜਰਾ ਜਾਂ ਫਿਰ ਦੇਸੀ ਘਿਓ ਨਾਲ ਚੋਪੜੀ ਰੋਟੀ ਦੀ ਬੁਰਕੀ ਜ਼ਰੂਰ ਸੁੱਟੋ।
ਦੋਸਤੋ, ਇੱਕ ਇਹ ਵੀ ਸੰਕੇਤ ਹੁੰਦਾ ਹੈ ਕਿ ਜੇਕਰ ਕਾਟੋ ਤੁਹਾਡੇ ਵਿਹੜੇ ਵਿੱਚ ਰੋਜ਼ ਇੱਧਰ ਉੱਧਰ ਭੱਜਦੀ ਰਹਿੰਦੀ ਹੈ ਤਾਂ ਅਗਲੇ 10 ਸਾਲਾਂ ਦੇ ਵਿੱਚ ਤੁਹਾਡੇ ਘਰ ਜ਼ਰੂਰ ਇੱਕ ਬੱਚਾ ਜਨਮ ਲਵੇਗਾ। ਭਾਵ ਕਿ ਦੋਸਤੋ, ਇਸ ਨਾਲ ਅੱਗੇ ਸੰਤਾਨ ਦੇ ਪੈਦਾ ਹੋਣ ਦੇ ਜਿਹੜੇ ਚਾਂਸ ਹੁੰਦੇ ਹਨ, ਜਿਹੜੇ ਸਾਨੂੰ ਸੰਕੇਤ ਮਿਲਦੇ ਹਨ, ਉਹ ਬਹੁਤ ਜ਼ਿਆਦਾ ਵੱਧ ਜਾਂਦੇ ਹਨ। ਦੋਸਤੋ, ਜੇਕਰ ਸਵੇਰੇ ਸਵੇਰੇ ਕਾਟੋ ਤੁਹਾਡੇ ਘਰ ਤੁਹਾਨੂੰ ਬੋਲਦੀ ਨਜ਼ਰ ਆਉਂਦੀ ਹੈ ਤਾਂ ਇਸ ਦਾ ਮਤਲਬ ਹੈ ਕਿ ਤੁਹਾਡਾ ਸਾਰਾ ਦਿਨ ਬਹੁਤ ਵਧੀਆ ਗੁਜ਼ਰਨ ਵਾਲਾ ਹੈ। ਜੋ ਤੁਸੀਂ ਉਸ ਦਿਨ ਕੰਮ ਕਰੋਗੇ ਜਾਂ ਫਿਰ ਕਿਸੇ ਜਗ੍ਹਾ ਦੀ ਯਾਤਰਾ ਕਰੋਗੇ ਤਾਂ ਉਹ ਹਮੇਸ਼ਾ ਸਫਲ ਰਹੇਗੀ। ਪਰ ਦੋਸਤੋ, ਇਹ ਵੀ ਕਾਟੋ ਜੇਕਰ ਸ਼ਾਮ ਦੇ 5 ਤੋਂ 6 ਵਜੇ ਦੇ ਵਿਚਕਾਰ ਬੋਲਦੀ ਤੁਹਾਨੂੰ ਸੁਣਾਈ ਦਿੰਦੀ ਹੈ, ਤੁਹਾਨੂੰ ਕੋਈ ਵੀ ਬੁਰੀ ਖਬਰ ਦੂਸਰੇ ਦਿਨ ਮਿਲ ਸਕਦੀ ਹੈ। ਇਸ ਲਈ ਇਸ ਤਰ੍ਹਾਂ ਹੋਣ ਤੋਂ ਰੋਕਣ ਲਈ ਤੁਸੀਂ ਸ਼ਾਮ ਨੂੰ ਇੱਕ ਰੋਟੀ ਆਪਣੇ ਗੇਟ ਦੇ ਬਾਹਰ ਜ਼ਰੂਰ ਪਾਉਣੀ ਹੈ। ਪਰ ਦੋਸਤੋ, ਯਾਦ ਰਹੇ, ਉਹ ਰੋਟੀ ਤਵੇ ਦੀ ਪਹਿਲੀ ਰੋਟੀ ਹੀ ਹੋਣੀ ਚਾਹੀਦੀ ਹੈ। ਉਸ ਰੋਟੀ ਨੂੰ ਕੋਈ ਵੀ ਜੀਵ ਖਾ ਸਕਦਾ ਹੈ, ਉਹ ਜ਼ਰੂਰੀ ਨਹੀਂ ਹੈ ਕਿ ਕੋਈ ਸਿਰਫ ਕੁੱਤਾ ਹੀ ਖਾਵੇ। ਉਸ ਨੂੰ ਜੇਕਰ ਕੀੜੀਆਂ ਵੀ ਖਾ ਲੈਂਦੀਆਂ ਹਨ ਤਾਂ ਵੀ ਦੋਸਤੋ ਤੁਹਾਡਾ ਕੰਮ ਹੋ ਜਾਵੇਗਾ। ਪਰ ਯਾਦ ਰੱਖਿਓ, ਇਹ ਤਵੇ ਦੀ ਪਹਿਲੀ ਰੋਟੀ ਹੀ ਹੋਣੀ ਚਾਹੀਦੀ ਹੈ। ਇਸੇ ਤਰ੍ਹਾਂ ਹੀ ਮੇਰੇ ਦੋਸਤੋ, ਜੇਕਰ ਕਾਟੋ ਰਸੋਈ ਘਰ ਕੋਲ ਜਾਂ ਫਿਰ ਸਾਡੇ ਚੁੱਲ੍ਹੇ ਚੌਂਕੇ ਕੋਲ ਨਜ਼ਰ ਆਉਂਦੀ ਹੈ ਤਾਂ ਇਸ ਦਾ ਮਤਲਬ ਹੁੰਦਾ ਹੈ ਕਿ ਤੁਹਾਡੇ ਘਰ ਵਿੱਚ ਕਦੇ ਵੀ ਖਾਣੇ ਦੀ ਕਮੀ ਨਹੀਂ ਰਹੇਗੀ। ਅਤੇ ਕੁਦਰਤ ਦੁਆਰਾ ਇਹ ਵੀ ਤੁਹਾਨੂੰ ਸੰਦੇਸ਼ ਵੀ ਦਿੱਤਾ ਜਾਂਦਾ ਹੈ ਕਿ ਜੇਕਰ ਤੁਹਾਨੂੰ ਘਰ ਆ ਰਹੇ ਜੀਵਾਂ ਨੂੰ ਦਾਣਾ ਅਤੇ ਰੋਟੀ ਵੀ ਪਾਉਣੀ ਚਾਹੀਦੀ ਹੈ। ਨਾਲ ਹੀ ਦੋਸਤੋ, ਜੇਕਰ ਤੁਹਾਡੇ ਘਰ ਕਿਸੇ ਵੀ ਸਥਿਤੀ ਵਿੱਚ ਤੁਹਾਨੂੰ ਕਾਟੋ ਮਰੀ ਹੋਈ ਦਿਖਾਈ ਦਿੰਦੀ ਹੈ ਤਾਂ ਇਹ ਇੱਕ ਬੁਰਾ ਸੰਕੇਤ ਤੁਹਾਡੇ ਪਰਿਵਾਰ ਦੇ ਲਈ ਮੰਨਿਆ ਜਾਵੇਗਾ। ਜਿਵੇਂ ਘਰ ਵਿੱਚ ਸ਼ੀਸ਼ਾ ਟੁੱਟਣ ਤੇ ਅਪਸ਼ਗਨ ਮੰਨਿਆ ਜਾਂਦਾ ਹੈ, ਉਸੇ ਤਰ੍ਹਾਂ ਦੋਸਤੋ ਕਾਟੋ ਦਾ ਘਰ ਵਿੱਚ ਮਰਨਾ ਇੱਕ ਬੁਰਾ ਸੰਕੇਤ ਹੁੰਦਾ ਹੈ। ਤੁਹਾਨੂੰ ਉਸ ਦੇ ਸਰੀਰ ਨੂੰ ਬਾਹਰ ਐਵੇਂ ਨਹੀਂ ਸੁੱਟਣਾ ਚਾਹੀਦਾ, ਉਸ ਨੂੰ ਤੁਸੀਂ ਕਿਸੇ ਵੀ ਜਗ੍ਹਾ ਉੱਪਰ ਧਰਤੀ ਦੇ ਵਿੱਚ ਦੱਬ ਦੇਣਾ ਹੈ। ਦੋਸਤੋ, ਜੇਕਰ ਕਾਟੋ ਤੁਹਾਡੇ ਕਿਸੇ ਵੀ ਸਰੀਰ ਦੇ ਅੰਗ ਨੂੰ ਇੱਕ ਵਾਰ ਵੀ ਛੂਹ ਲੈਂਦੀ ਹੈ, ਚਾਹੇ ਉਸ ਦੀ ਪੂਛ ਹੀ ਤੁਹਾਨੂੰ ਛੂਹ ਲਵੇ, ਤਾਂ ਇਹ ਮੰਨਿਆ ਜਾਂਦਾ ਹੈ ਕਿ ਜੇਕਰ ਤੁਹਾਡੇ ਸਰੀਰ ਨੂੰ ਕੋਈ ਵੀ ਕਸ਼ਟ ਹੋਵੇਗਾ ਤਾਂ ਉਹ ਬਹੁਤ ਜਲਦੀ ਦੂਰ ਹੋ ਜਾਵੇਗਾ। ਜੇਕਰ ਦੋਸਤੋ ਤੁਹਾਡੇ ਘਰ ਵਿੱਚ ਕਾਟੋ ਆਪਣਾ ਘਰ ਵੀ ਬਣਾ ਲੈਂਦੀ ਹੈ ਤਾਂ ਵੀ ਬਹੁਤ ਚੰਗਾ ਸੰਕੇਤ ਤੁਹਾਡੇ ਪਰਿਵਾਰ ਲਈ ਮੰਨਿਆ ਜਾਂਦਾ ਹੈ, ਕਿਉਂਕਿ ਦੋਸਤੋ ਇਹ ਕਾਟੋ ਜੀਵ ਬਹੁਤ ਭੋਲਾ ਹੁੰਦਾ ਹੈ। ਇਸ ਦੇ ਚੰਗੇ ਸੰਕੇਤ ਬਹੁਤ ਜ਼ਿਆਦਾ ਹਨ ਅਤੇ ਬੁਰੇ ਸੰਕੇਤ ਬਹੁਤ ਘੱਟ ਮਿਲਦੇ ਹਨ। ਇਸ ਲਈ ਇਸ ਭੋਲੇ ਜੀਵ ਕਾਟੋ ਦਾ ਘਰ ਤੁਹਾਡੇ ਘਰ ਨੂੰ ਸੁੱਖਾਂ ਨਾਲ ਭਰ ਦੇਵੇਗਾ ਅਤੇ ਤੁਹਾਡੇ ਘਰ ਵਿੱਚ ਪਹਿਲਾਂ ਨਾਲੋਂ ਵੀ ਜ਼ਿਆਦਾ ਚਹਿਲ ਪਹਿਲ ਹੋਣੀ ਸ਼ੁਰੂ ਹੋ ਜਾਂਦੀ ਹੈ। ਇਸ ਲਈ ਤੁਹਾਡੀ ਸਿਹਤ ਵੀ ਠੀਕ ਰਹਿੰਦੀ ਹੈ। ਘਰ ਵਿੱਚ ਇਹੋ ਜਿਹੀ ਚਹਿਲ ਪਹਿਲ ਨੂੰ ਦੇਖ ਕੇ ਅਸੀਂ ਆਪਣੀਆਂ ਪਰੇਸ਼ਾਨੀਆਂ ਨੂੰ ਵੀ ਭੁੱਲ ਜਾਂਦੇ ਹਾਂ, ਜਿਸ ਨਾਲ ਸਾਡਾ ਖੂਨ ਵੀ ਵੱਧਦਾ ਜਾਂਦਾ ਹੈ ਅਤੇ ਸਾਡੀ ਮਾਨਸਿਕ ਸਥਿਤੀ ਵੀ ਦੋਸਤੋ ਠੀਕ ਰਹਿੰਦੀ ਹੈ। ਇਸ ਕਰਕੇ ਦੋਸਤੋ, ਜੇਕਰ ਤੁਹਾਡੇ ਘਰ ਵਿੱਚ ਕਾਟੋ ਆਵੇ ਜਾਂ ਫਿਰ ਕੋਈ ਵੀ ਪੰਛੀ ਜਾਂ ਜੀਵ ਆਉਂਦਾ ਹੈ ਤਾਂ ਉਸ ਲਈ ਰੋਟੀਆਂ ਜਾਂ ਦਾਣੇ ਤੁਸੀਂ ਜ਼ਰੂਰ ਪਾਉਣੇ ਹਨ।
ਯਾਦ ਰੱਖੋ, ਪਾਣੀ ਰੱਖਣਾ ਵੀ ਨਾ ਭੁੱਲੋ। ਇਸ ਨਾਲ ਦੋਸਤੋ ਤੁਹਾਡੇ ਘਰੇ ਹੋਰ ਜ਼ਿਆਦਾ ਜੀਵ ਆਉਣਗੇ, ਜਿਸ ਨਾਲ ਤੁਹਾਡੇ ਘਰੇ ਮਾਂ ਲਕਸ਼ਮੀ ਖੁਦ ਵਾਸ ਕਰਨ ਲੱਗ ਜਾਣਗੇ। ਦੋਸਤੋ, ਇਸੇ ਤਰ੍ਹਾਂ ਹੀ ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਸ਼ੇਅਰ, ਲਾਈਕ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।